ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ! ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ!
ਅੱਜ ਭਾਰਤੀ ਰਾਸ਼ਟਰੀ ਕਾਂਗਰਸ ਦਾ ਸਥਾਪਨਾ ਦਿਵਸ ਹੈ। ਅਠਾਈ ਦਸੰਬਰ ਅਠਾਰਾਂ ਸੌ ਪਚਾਸੀ ਨੂੰ ਭਾਰਤੀ ਰਾਸ਼ਟਰੀ ਕਾਂਗਰਸ ਦਾ ਦੀ ਸਥਾਪਨਾ ਹੋਈ ਸੀ। ਮੈਂ ਨਰੇਸ਼ ਕੁਮਾਰ ਦੁੱਗਲ, ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ, ਆਪਣੇ ਵੱਲੋਂ ਔਰ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਵੱਲੋਂ ਇਸ ਸਥਾਪਨਾ ਦਿਵਸ ਤੇ ਸਭ ਨੂੰ ਮੁਬਾਰਕਬਾਦ ਦਿੰਦਾ। ਜਿੱਥੇ ਵੀ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨ, ਆਗੂ ਸਾਹਿਬਾਨ ਔਰ ਸਾਡੇ ਜਿਹੜੇ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ, ਉਹਨਾਂ ਨੂੰ ਮੈਂ ਇਸ ਸਥਾਪਨਾ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਔਰ ਦੱਸਣਾ ਚਾਹੁੰਦਾ ਵੀ ਕਾਂਗਰਸ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹਨੇ ਪਹਿਲਾਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ। ਕਾਂਗਰਸ ਪਾਰਟੀ ਕੋਈ ਰਾਜ ਕਰਨ ਵਾਸਤੇ ਪਾਰਟੀ ਨਹੀਂ ਬਣੀ ਸੀ, ਦੇਸ਼ ਨੂੰ ਆਜ਼ਾਦ ਕਰਨ ਕਰਾਉਣ ਵਾਸਤੇ, ਆਜ਼ਾਦੀ ਲੜਾਈ ਲੜਨ ਵਾਸਤੇ ਬਣੀ ਸੀ, ਕਿਉਂਕਿ ਉਦੋਂ ਅਸੀਂ ਗੁਲਾਮ ਸੀ। ਕਿਸੇ ਨੇ ਸੋਚਿਆ ਵੀ ਨਹੀਂ ਸੀ ਵੀ ਕੋਈ ਪਾਰਟੀ ਰਾਜ ਕਰੂਗੀ। ਉਹ ਜੋ ਸਾਡੇ ਸਾਥੀ ਪਛੜੇ ਸਾਥੀ ਰਹਿ ਗਏ ਸੀ, ਇਹਨਾਂ ਸਮਾਜਿਕ ਕਾਰਨਾਂ ਕਰਕੇ ਜਾਂ ਹੋਰ ਕਾਰਨਾਂ ਕਰਕੇ, ਉਹਨਾਂ ਨੂੰ ਉਹ ਉੱਪਰ ਚੱਕਣ ਦੀ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੀ ਸਿੱਖਿਆ ਔਰ ਉਹਨਾਂ ਦਾ ਜਿਹੜਾ ਰਹਿਣ ਸਹਿਣ ਨੂੰ ਉੱਪਰ ਚੱਕਣ ਲਈ ਕਾਂਗਰਸ ਪਾਰਟੀ ਨੇ ਹਮੇਸ਼ਾ ਕੰਮ ਕੀਤਾ। ਉਹਦੇ ਨਾਲ ਨਾਲ ਜਿੱਥੇ ਕਾਂਗਰਸ ਪਾਰਟੀ ਨੇ ਆਜ਼ਾਦੀ ਦੀ ਲੜਾਈ ਲੜ ਕੇ ਆਜ਼ਾਦੀ ਦੇਸ਼ ਨੂੰ ਦਿਲਵਾਈ, ਆਜ਼ਾਦੀ ਦੀ ਰਖਵਾਲੀ, ਸੰਵਿਧਾਨ ਦੀ ਰਖਵਾਲੀ ਔਰ ਗਰੀਬ ਵਰਗ ਦੀ ਜਿਹੜੀ ਨਿਆਂ ਉਹਨਾਂ ਨੂੰ ਦਿਵਾਉਣ ਦੀ ਇਹ ਲੜਾਈ ਲੜੀ ਹੈ ਔਰ ਲੜਦੀ ਰਹੇਗੀ। ਅੱਜ ਮੈਂ ਅਸੀਂ ਸਾਰਿਆਂ ਨੇ ਸੰਕਲਪ ਲਿਆ ਵੀ ਜੋ ਵੀ ਬੀਜੇਪੀ ਦੀ ਕੇਂਦਰ ਦੀ ਸਰਕਾਰ ਨੇ ਮਨਰੇਗਾ ਦਾ, ਜੋ ਮਹਾਤਮਾ ਗਾਂਧੀ ਗ੍ਰਾਮੀਣ ਰੁਜ਼ਗਾਰ ਐਕਟ ਸੀ, ਉਹਦਾ ਨਾਮ ਬਦਲ ਕੇ ਜਿੱਥੇ ਗਰੀਬ ਵਰਗ ਤੋਂ ਰੋਟੀ ਖੋਹਣ ਦਾ ਕੰਮ ਕੀਤਾ, ਅਸੀਂ ਉਹਨਾਂ ਦੀ ਲੜਾਈ ਲੜਨ ਵਾਸਤੇ ਅੱਜ ਸੰਕਲਪ ਲਿਆ। ਅਸੀਂ ਉਹ ਇਹ ਜਿਹੜਾ ਇਹਨਾਂ ਨੇ ਬਦਲਾਅ ਕੀਤਾ, ਉਹ ਬਦਲਾਅ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ, ਸਾਨੂੰ ਕਿੰਨੇ ਹੀ ਧਰਨੇ ਲਾਉਣੇ ਪੈਣ। ਸਾਡਾ ਅਗਲਾ ਪ੍ਰੋਗਰਾਮ ਹੈ ਜਿਹੜਾ, ਉਹ ਪੰਜ ਜਨਵਰੀ ਤੋਂ ਮਨਰੇਗਾ ਦੇ ਲੜਾਈ ਲੜਨ ਵਾਸਤੇ, ਮਨਰੇਗਾ ਵਾਸਤੇ ਅਸੀਂ ਤਿਆਰ ਬਰ ਤਿਆਰ ਹਾਂ ਔਰ ਅਸੀਂ ਇਹ ਕਿਤੇ ਵੀ ਨਹੀਂ ਸਹਿਣ ਕਰਾਂਗੇ ਵੀ ਕੋਈ ਜਿਹੜੇ ਸਾਡੇ ਗਰੀਬ ਵਰਗ ਦੀ ਨਾਲ ਕਿਤੇ ਬੇਇਨਸਾਫੀ ਹੋਵੇ। ਅਸੀਂ ਉਹਨਾਂ ਦੀ ਲੜਾਈ ਲੜਨ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ। ਸੰਵਿਧਾਨ ਦੀ ਰਾਖੀ, ਦੇਸ਼ ਦੀ ਆਜ਼ਾਦੀ ਦੀ ਰਾਖੀ।
ਰਖਵਾਲੀ, ਇਹਦੇ ਵਾਸਤੇ ਅਸੀਂ ਤਿਆਰ ਬਰ ਤਿਆਰ ਹਾਂ। ਸਾਨੂੰ ਕਿੱਡੀ ਵੀ ਕਿਸੇ ਵਰਕਰ ਨੂੰ ਕੁਰਬਾਨੀ ਦੇਣੀ ਪਈ ਕਾਂਗਰਸ ਪਾਰਟੀ ਨੂੰ, ਅਸੀਂ ਕੁਰਬਾਨੀ ਦੇਣ ਲਈ ਤਿਆਰ। ਜੈ ਹਿੰਦ, ਜੈ ਕਾਂਗਰਸ।